ਇਹ ਤੇ ਮੇਰੇ ਨਾਲ ਮੇਰੇ ਸਹਿਯੋਗੀ ਮਹਮਦ ਫਰੀਮਾਨੇ ਜੀ ਔਰ ਮਨੀਸ਼ ਸ਼ੂਰਦੀ ਸਤਿ ਸ਼੍ਰੀ ਅਕਾਲ ਨਮਸਤੇ ਸਾਰਿਆਂ ਨੂੰ ਮੈਂ ਬੜੇ ਚੇ ਬੜੀ ਭਾਰੀ ਅੰਮ੍ਰਿਤਸਰ ਆਦੀ ਰਹੀ ਹਾਂ ਤੇ ਹੁਣ ਖਾਤੇ ਤੁਰਦੇ ਤੁਰਦੇ ਇੰਨੇ ਕੂੜੇ ਦੇ ਢੇਰ ਲਾਏ ਹੋਏ ਨੇ ਮੈਂ ਜਦੋਂ ਲੋਕਾਂ ਤੋਂ ਪੁੱਛਿਆ ਮੈਂ ਕਿ ਇਹਨੇ ਢੇਰ ਕਾਦੇ ਨਹੀਂ ਨੇ ਕਹਿੰਦੇ ਨੇ ਗੱਡੀ ਨਹੀਂ ਆਉਂਦੀ ਜੀ ਜੜੀ ਤੁਹਾਡੇ ਵੇਲੇ ਗੱਡੀ ਆਉਂਦੀ ਮਿਊਨਿਸਪਲ ਬੋਡੀ ਦਾ ਲੋਕਲ ਬੋਡੀ ਦਾ ਇਲੈਕਸ਼ਨ ਹੈ ਲੋਕਲ ਬਾਡੀ ਦੇ ਇਲੈਕਸ਼ਨ ਜਿਹੜੇ ਲੋਕਲ ਬਾਡੀ ਦੇ ਕੰਮ ਨੇ ਉਹ ਹੁੰਦੇ ਮੈਨੂੰ ਦਿਸ ਨਹੀਂ ਰਹੇ ਪੰਜਾਬੀਆਂ ਨੇ ਮਿਲ ਕੇ ਉਹ ਸਰਕਾਰ ਨੇ ਆਪਣੇ ਜਿਹਨੇ ਵਾਦੇ ਸੀ ਉਹ ਵਾਦਾ ਫਿਰੋਸ਼ੀ ਕੀਤੀ ਹੈ ਵਾਦਾ ਕਫਾਈ ਕੀਤੀ ਹੈ ਕਿਤੇ ਕਿਸੇ ਨੇ ਕੋਈ ਵਾਦਾ ਪੂਰਾ ਕੀਤਾ ਸੀ ਮੈਂ ਟੁਰਦੇ ਟੁਰਦੇ ਬਹੁਤਾਂ ਨੂੰ ਪੁੱਛਿਆ ਮੈਂ ਕਿ ਕੋਈ ਇੱਕ ਮੈਨੂੰ ਅਜੇ ਕੋਈ ਤਾਂ ਬਿਲਾਓ ਜਿਨ੍ਹਾਂ ਨੂੰ 1000 ਰੁਪਏ ਉਹਨਾਂ ਦੇ ਬੈਂਕ ਅਕਾਊਂਟ ਚ ਆਏ ਨੇ ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ ਲੋਕਾਂ ਤੋਂ ਗੱਲ ਕੀਆਂ ਨੂੰ ਮੈਂ ਬੜੇ ਛੇਰ ਬੜੀ ਬਾਰੀ ਅੰਮ੍ਰਿਤਸਰ ਆਂਦੀ ਰਹੀ ਆ ਤੇ ਹੁਣ ਹਾਲਤ ਜਿਹੜੀ ਹੈ ਪਹਿਲਾਂ ਤੋਂ ਖਰਾਬ ਤੇ ਖਰਾਬ ਹੋਰ ਖਰਾਬ ਦਿਸ ਰਹੀ ਹੈ ਇੱਥੇ ਚਲਦੇ ਚਲਦੇ ਤੁਰਦੇ ਤੁਰਦੇ ਇੰਨੇ ਕੂੜੇ ਦੇ ਢੇਰ ਲਾਏ ਹੋਏ ਨੇ ਮੈਂ ਜਦੋਂ ਲੋਕਾਂ ਤੋਂ ਪੁੱਛਿਆ ਮੈਂ ਕਿਹਾ ਇੰਨੇ ਢੇਰ ਕਾਦੇ ਲਈ ਨੇ ਕਹਿੰਦੇ ਨੇ ਗੱਡੀ ਨਹੀਂ ਆਂਦੀ ਸੀ ਜਿਹੜੀ ਤੁਹਾਡੇ ਵੇਲੇ ਗੱਡੀ ਆਂਦੀ ਸੀ ਕੂੜਾ ਚੁੱਕਣ ਲਈ ਹਰ ਗਲੀ 'ਚ ਉਹ ਗੱਡੀ ਆਣੀ ਬੰਦ ਹੋ ਗਈ ਹੈ ਇਹ ਜਿਹੜਾ ਚੋਣ ਹੈ ਇਹ ਚੋਣ ਮ्युनਿਸਪਲ ਬੋਡੀ ਦਾ ਲੋਕਲ ਬੋਡੀ ਦਾ ਇਲੈਕਸ਼ਨ ਹੈ ਲੋਕਲ ਬੋਡੀ ਦੇ ਇਲੈਕਸ਼ਨ ਜਿਹੜੇ ਲੋਕਲ ਬੋਡੀ ਦੇ ਕੰਮ ਨੇ ਉਹ ਹੁੰਦੇ ਓਏ ਮੈਨੂੰ ਦਿਖ ਨਹੀਂ ਰਹੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਆਪਾਂ ਪੰਜਾਬੀਆਂ ਨੇ ਮਿਲ ਕੇ ਉਹ ਸਰਕਾਰ ਨੇ ਆਪਣੇ ਜਿੰਨੇ ਵਾਦੇ ਸੀ ਉਹ ਵਾਦਾ ਫਿਰੋਸ਼ੀ ਕੀਤੀ ਹੈ ਵਾਦਾ ਖਫਾਈ ਕੀਤੀ ਹੈ ਕਿਤੇ ਕਿਸੇ ਨੇ ਕੋਈ ਵਾਦਾ ਪੂਰਾ ਨਹੀਂ ਕੀਤਾ ਹਜ਼ਾਰ ਰੁਪਏ ਹਰ ਮੇਲਾ ਨੂੰ ਦੇਣ ਦਾ ਕੰਮ ਕਰਨ ਲਈ ਕਿਹਾ ਸੀ ਮੈਂ ਟੁਰਦੇ-ਤੁਰਦੇ ਬਹੁਤਾਂ ਨੂੰ ਪੁੱਛਿਆ ਮੈਂ ਕਿਹਾ ਕੋਈ ਇੱਕ ਮੈਨੂੰ ਇਹੋ ਜਿਹੀ ਔਰਤਾ ਮਿਲਾਓ ਜਿਨ੍ਹਾਂ ਨੂੰ ਹਜ਼ਾਰ ਰੁਪਏ ਉਹਨਾਂ ਦੇ ਬੈਂਕ ਅਕਾਊਂਟ 'ਚ ਆਏ ਨੇ ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ ਲੋਕਾਂ ਤੋਂ ਗੱਲ ਕੀਤੀ ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਜਿਹੜਾ ਪਾਣੀ ਪੀਂਦਾ ਹੈ ਤੇ ਸੀਵਰ ਦਾ ਉਹ ਮਿਕਸ ਹੋ ਕੇ ਨਾਲੀਆਂ ਚਾ ਰਿਹਾ ਹੈ ਨਾਲੀ ਦਾ ਪਾਣੀ ਤੇ ਨਲ ਦਾ ਪਾਣੀ ਫਰਕ ਹੀ ਨਹੀਂ ਪਤਾ ਚੱਲ ਰਿਹਾ ਐਨੀ ਬੂਮ ਆ ਰਿਹਾ ਹੈ ਤੇ ਇਹੋ ਜੇ ਪਾਣੀ ਸੀਵਰ ਦੀ ਜਿਹੜੀ ਇੱਥੇ ਕਮੀ ਦਿਸਦੀ ਹੈ ਪਹਿਲਾ ਸੀਵਰ ਨਹੀਂ ਜਿਹੜੇ ਈਸਟਰਨ ਪਾਰਟ ਚ ਨੇ ਪਿੰਡਾਂ ਚ ਨੇ ਉੱਥੇ ਕੋਈ ਪਾਣੀ ਦੀ ਤੇ ਸੀਵਰ ਦੀ ਵਿਵਸਥਾ ਨਹੀਂ ਹੈ ਅੱਜ ਵੀ ਖੁੱਲੇ ਨਾਲੇ ਤੁਰਰੇ ਨੇ ਉਹ ਨਾਲੀਆਂ ਦਾ ਕੋਈ ਕੰਮ ਨਹੀਂ ਹੋਇਆ ਅ ਭਗਤਾਵਾਲਾ ਦੇ ਤੇ ਚੱਬਲ ਦਾ ਉਹ ਕੂੜੇ ਦੇ ਢੇਰ ਬਨੇ ਹੋਏ ਨੇ ਜਿਨ੍ਹਾਂ ਫਲਾਈਓਵਰ ਤੇ ਬਾਕੀ ਕੰਮ ਅਸੀਂ ਸ਼ੁਰੂ ਕੀਤਾ ਸੀ ਉਹ ਅੱਜ ਵੀ ਬੰਦ ਪਿਆ ਹੈ ਨੋਸੋ ਕਰੋੜ ਤੋਂ ਵੱਧ ਪੈਸਾ ਸੈਂਟਰਲ ਗਵਰਨਮੈਂਟ ਨੇ ਭੇਜਿਆ ਹੈ ਸਮਾਰਟ ਸਿਟੀ ਲਈ ਅੰਮ੍ਰਿਤਸਰ ਦਾ ਉਹ ਪੈਸਾ ਇਹਨਾਂ ਨੇ ਕਿੱਥੇ ਖਾਇਆ ਕਿੱਥੇ ਲਾਇਆ ਉਹ ਮੈਨੂੰ ਦਿਸਦਾ ਨਹੀਂ ਹੈ ਲਾਇਆ ਹੋਇਆ ਤੇ ਕਿਤੇ ਵੀ ਨਹੀਂ ਦਿਸਦਾ ਹਸਪਤਾਲਾ ਦੀ ਹਾਲਤ ਵੀ ਖਰਾਬ ਹੈ ਜਿਹੜੀ ਆਮ ਜਨਤਾ ਜਿਹੜੀ ਬਿਮਾਰੀ ਸਮਾਰੀ ਦੇ ਹਰ ਘਰ 'ਚ ਕੋਈ ਨਾ ਕੁਝ ਰਹਿੰਦਾ ਹੀ ਹੈ ਉਹ ਬੰਦੇ ਨੂੰ ਜਾਨ ਲਈ ਕੋਈ ਕੰਮ ਨਹੀਂ ਹੋ ਰਿਹਾ ਨੋਨ ਟ੍ਰਾਂਸਪੇਰੈਂਟ ਤਰੀਕੇ ਨਾਲ ਕੰਮ ਹੋ ਰਿਹਾ ਹੈ ਜਿਹੜੇ ਲੋਕਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦੇ ਨੇ ਅ ਮਕਾਨ ਬਣਾਉਣ ਲਈ ਨਕਸ਼ੇ ਪਾਸ ਕਰਨ ਲਈ ਉਥੇ ਵੀ ਬੇਈਮਾਨੀ ਦਾ ਅੱਡਾ ਬਣਿਆ ਹੋਇਆ ਹੈ ਰਿਸ਼ਵਤ ਖੋਰੀ ਬੇਈਮਾਨੀ ਕੰਮ ਨਹੀਂ ਕਰਨਾ ਨਿਕੰਮਾਪਨ ਚਾਰੇ ਪੈਸੇ ਜਿਹੜੇ ਹੈ ਅਵ્યਵਸਥਾ ਦਿਸ ਰਹੀ ਹੈ ਉਹ ਅਵ્યਵਸਥਾ ਦਾ ਜਿਹੜਾ ਕਾਰਨ ਹੈ ਉਹ ਕਾਰਨ ਕਿਤੇ ਨਾ ਕਿਤੇ ਮਿਸ ਗਵਰਨੈਂਸ ਜਿਹੜਾ ਦੁਰਵਿਵਹਾਰ ਤੇ ਦੁਰਸ਼ਾਸਨ ਜਿਹੜਾ ਹੈ ਉਹ ਦਿਸਦਾ ਹੈ ਐ ਮੰਦਰ ਤੇ ਹਰਮੰਦਰ ਸਾਹਿਬ ਦੀ ਪਵਿੱਤਰ ਭੂਮੀ ਹੈ ਐ ਭੂਮੀ ਦੁਰਗਾਨਾ ਮੰਦਿਰ ਦੀ ਪਵਿੱਤਰ ਭੂਮੀ ਹੈ ਇੱਥੇ ਸਾਡੇ ਪੁਰਖਿਆਂ ਨੇ ਬਹੁਤ ਤਪੱਸਿਆ ਕਰਕੇ ਐ ਜ਼ਮੀਨ ਨੂੰ ਸਾਧਿਆ ਹੈ ਲੇਕਿਨ ਜਿਹੜੇ ਗਲਤ ਹੱਤਾ ਜਾਣ ਕਰਕੇ ਅੱਜ ਸਾਡੇ ਬੱਚੇ ਡਰਗ ਐਡਿਕਸ਼ਨ ਦੇ ਨਸ਼ੇ ਦੀ ਲੱਤ ਆਈ ਹੋਈ ਨੇ ਨਿਕੰਮਾਪਨ ਚਾਰੇ ਪਾਸੇ ਦਿਸਦਾ ਪੁਲਿਸ ਦਾ ਕੰਮ ਨਹੀਂ ਦਿਸਦਾ ਤੇ ਸਿਕਿਉਰਿਟੀ ਵਧਾਣ ਲਈ ਸੁਰੱਖਿਆ ਦਾ ਮਾਹੌਲ ਪੈਦਾ ਕਰਨ ਲਈ ਅਸੀਂ ਸੀਸੀਟੀਵੀ ਕੈਮਰੇ ਵਾਈਫਾਈ ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਵੀ ਮਦਦ ਮਿਲੇ ਉਹ ਕਵਰੇਜ ਦਾ ਕੰਮ ਕਰਨਗੇ ਸਫਾਈ ਦਾ ਕੰਮ ਕਰਨਾ ਪਾਣੀ ਦਾ ਕੰਮ ਕਰਨਾ ਜਿਹੜੀ ਸਮੱਸਿਆਵਾਂ ਨੇ ਲੋਕਾਂ ਦੀ ਉਥੇ ਭ੍ਰਸ਼ਟਾਚਾਰ ਘਟ ਹੋਏ ਤੇ ਟਰਾਂਸਪੇਰੈਂਟ ਤਰੀਕੇ ਨਾਲ ਗਵਰਨੈਂਸ ਚਲੇ ਜਿਹੜਾ ਹਰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਪੈਸੇ ਲੋਕਾਂ ਨੂੰ ਦੇਨੇ ਪੈਂਦੇ ਨੇ ਉਹਨਾਂ ਦੇ ਇੰਪੈਨ ਪੈਨ ਤੇ ਡਿਜੀਟਲ ਟਰਾਂਸਫਰਮੇਸ਼ਨ ਜਿਹਨੂੰ ਕਹਿੰਦੇ ਨੇ ਕਿ ਡਿਜੀਟਲ ਤਰੀਕੇ ਨਾਲ ਪੈਸਾ ਤੇ ਬਾਕੀ ਕੰਮ ਲੈਣ ਦੇਣ ਦਾ ਹੋਏ ਤਾਕੀ ਸਾਰਿਆਂ ਦਾ ਰਿਕਾਰਡ ਮੇਨਟੇਨ ਕਰਨ ਲਈ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਾ ਹੋਏ ਔਰ ਸਾਰਿਆਂ ਨੂੰ ਰੇਟ ਵੀ ਪਤਾ ਹੋਵੇ ਕਿ ਨਕਸ਼ਾ ਪਾਸ ਕਰਾਉਣ ਦੇ ਇੰਨੇ ਪੈਸੇ ਲੱਗਨੇ ਨੇ ਸੜਕਾਂ ਦੇ ਪੈਸੇ ਕਿੱਥੇ ਗਏ ਉਹ ਸਾਰਿਆਂ ਨੂੰ ਪਤਾ ਚੱਲੇ ਜਿਹੜਾ ਐਮਐਲਏ ਲਾਡ ਦਾ ਬਾਕੀਆ ਦਾ ਪੈਸਾ ਕਿੱਥੇ ਜਾ ਰਿਹਾ ਕੀ ਹੋ ਰਿਹਾ ਕਿਸੇ ਨੂੰ ਕੁਝ ਪਤਾ ਨਹੀਂ ਐ 스마트 ਸਿਟੀ ਦਾ ਪੈਸਾ ਕਿੱਥੇ ਗਿਆ ਉਹ ਵੀ ਕਿਸੇ ਨੂੰ ਨਹੀਂ ਪਤਾ ਹੈ ਸੈਂਟਰਲ ਗਵਰਨਮੈਂਟ ਦੇ ਨਾਲ ਮਿਲ ਕੇ ਜਿਹੜੀ ਸਵੱਸਿਆਵਾਂ ਨੇ ਚਾਹੇ ਉਹ ਕੂੜੇ ਦੇ ਟੇਰ ਹੋਣ ਚਾਹੇ ਬਾਕੀ ਕੰਮ ਹੋਣ ਅੰਮ੍ਰਿਤ ਯੋਜਨਾ ਐ 스마트 ਸਿਟੀ ਯੋਜਨਾ ਐ ਉਤੇ ਪੈਸੇ ਲੈ ਕੇ ਸੈਂਟਰਲ ਤੋਂ ਆਪਾਂ ਇੱਥੇ ਕੰਮ ਕਰਨਗੇ ਤੇ ਲੋਕਲ ਬਾਡੀ ਦੀ ਜਿਹੜੀ ਵੀ ਸਸਟੇਨੇਬਲ ਮਾਡਲ ਗਰੋਥ ਆ ਅਰਥਵਿਵਸਥਾ ਠੀਕ ਕਰਨ ਦਾ ਹੈ ਲੋਕਲ ਲੈਵਲ ਤੇ ਲੋਕਾਂ ਨੂੰ ਕੰਮ ਕਰਨ ਦਾ ਜਿਹੜੇ ਵੀ ਕੰਮ ਨੇ ਉਹ ਪਾਜਪਾ ਦੀ ਸਰਕਾਰ ਕਰਕੇ ਦੇਗੀ ਕੋਈ ਤੁਹਾਡੇ ਮੰਤਰੀਆਂ ਤਾਂ ਕਹਿਣਾ ਕਿ ਜਲਦ ਹੋਣਾ 1000 ਰੁਪਿਆ ਨਹੀਂ 1100 ਰੁਪਿਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਏਗਾ ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਇਸ ਬਿਆਨ ਨੂੰ ਕਹਿੰਦੇ ਆਪ ਦਾ ਹੀ ਮੇਅਰ ਹੋਵੇਗਾ ਮੇਅਰ ਇਸ ਵਾਰ ਹੀ ਪਾਜਪਾ ਦਾ ਹੋਵੇਗਾ ਔਰ ਉਹ ਲੋਕਾਂ ਦੇ ਚਿਹਰੇ ਦੱਸ ਰਹੇ ਨੇ ਦੇਖੋ ਜਿਹੜੇ ਬੰਦੇ ਅੱਜ ਹਜ਼ਾਰ ਨੂੰ 1100 ਕਹਿ ਰਹੇ ਨੇ ਉਹਨਾਂ ਤੋਂ ਇੱਕ ਗੱਲ ਪੁੱਛਣੀ ਆ ਸੀ ਉਹਨਾਂ ਤੋਂ ਪੁੱਛਣਾ ਹੈ ਕਿ ਪੈਸੇ ਕਿੱਥੇ ਨੇ ਉਹਤੇ ਦੱਸ ਦਿਓ 376000 ਕਰੋੜ ਦਾ ਰਿਣ ਪੰਜਾਬ ਸਰਕਾਰ ਨੇ ਲਿੱਤਾ ਹੈ ਤਨਖਾਹਾਂ ਵਾਂ ਲਈ ਪੈਸੇ ਨਹੀਂ ਨੇ 1100 ਬੰਨਣ ਲਈ ਪੈਸੇ ਕਿੱਥੋਂ ਆਣਗੇ ਉਹਤੇ ਦੱਸ ਦਿਓ ਸਾਰਿਆਂ ਤੋਂ ਵੱਡੀ ਜਿਹੜੀ ਇਹਨਾਂ ਦੀ ਕਾਰਸਥਾਨੀ ਹੈ ਉਹ ਕਾਰਸਥਾਨੀ ਹੈ ਕਿ ਜਿਹੜੇ ਰਿਵੈਨਿਊ ਵਧਣਾ ਚਾਹੀਦਾ ਹੈ ਕੰਮ ਕਰਕੇ ਉਹ ਰਿਵੈਨਿਊ ਪੰਜਾਬ ਦਾ ਘਟ ਰਿਹਾ ਹੈ ਨੰਬਰ 1 ਨੰਬਰ 2 ਦੀ ਜਿਹੜੇ ਪਰਦੇਸ਼ ਸੀ ਪੰਜਾਬ ਉਹ ਅੱਜ 27 ਨੰਬਰ ਤੇ ਬੈਠਿਆ ਹੈ ਉਹ 27 ਨੰਬਰ ਤੇ ਬੈਠਣ ਚ ਕਿੰਨਾ ਦਾ ਰੋਲ ਹੈ ਤੁਹਾਨੂੰ ਪਤਾ ਹੈ ਉਹ ਰੋਲ ਇਹਨਾਂ ਦਾ ਹੀ ਹੈ ਇਹ ਕਾਂਗਰਸ ਦਾ ਹੈ जिन्होंने 84 ਦੇ ਦੰਗੇ ਕੀਤੇ ਬਾਕੀ ਹੋਰ ਉਲਟੇ ਕੰਮ ਕੀਤੇ ਉਹਨਾਂ ਦਾ ਜਾਂ ਇਹਨਾਂ ਦਾ ਉਹ ਦੋਨੋਂ ਇੱਕ ਸਿੱਕੇ ਦੇ ਦੋ ਪਹਿਲੂ ਨੇ ਉਹ ਜਿਹੜੇ ਪੁਰਾਣੇ ਇਹਨਾਂ ਦੇ ਨਾਲ ਦੇ ਬੰਦੇ ਸੀ ਉਹੀ ਉਸ ਪਾਸੇ ਚਲੇ ਗਏ ਨੇ ਉਹੀ ਇਸ ਪਾਸੇ ਆ ਗਏ ਨੇ ਇਹਨਾਂ ਨੇ ਜਨਤਾ ਦਾ ਕਦੇ ਕੋਈ ਕੰਮ ਨਹੀਂ ਕੀਤਾ ਤੇ ਭ੍ਰਸ਼ਟਾਚਾਰ ਇਹਨਾਂ ਕਰਕੇ ਰੱਖਿਆ ਹੋਇਆ ਹੈ ਕਿ ਫਲਾਈਓਵਰ ਦੇ નીચે ਥਲੇ ਤੁਸੀਂ ਜਾ ਕੇ ਵੇਖੋ ਚਾਰੇ ਪਾਸੇ ਕੂੜੇ ਦੇ ਢੇਰ ਨੇ ਚਾਰੇ ਪਾਸੇ ਕੂੜੇ ਦੇ ਢੇਰ ਨੇ ਚਾਰੇ ਪੈਸੇ ਕੋਈ ਗੱਡੀ ਨਹੀਂ ਆਂਦੀ ਕੂੜਾ ਚੁੱਕਣ ਚਾਰੇ ਪਾਸੇ ਜਿਹੜੀ ਇੱਥੇ ਜਨਮ ਅਸਦੀ ਕੇਂਦਰ ਹੋਣੇ ਚਾਹੀਦੇ ਸੀ ਇੱਥੇ ਲੋਕਾਂ ਨੂੰ ਸਸਤੀ ਦਵਾਈਆਂ ਮਿਲਣੀ ਚਾਹੀਦੀ ਆ ਜਨ ਮੈਨੂੰ ਇੱਕ ਦੁਕਾਨ ਨਹੀਂ ਵਿਖੀ ਐ ਇੱਕ ਦੁਕਾਨ ਵੀ ਇੱਥੇ ਨਹੀਂ ਐ ਕਿ ਕਿਸੇ ਬੰਦੇ ਨੂੰ ਕਿਸੇ ਗਰੀਬ ਬੰਦੇ ਨੂੰ ਜਾ ਕੇ ਦਵਾਈ ਮਿਲ ਜਾਏ ਕਿਹੜੇ ਪਿੰਡਾਂ ਜਾ ਕੇ ਕਿਸੇ ਨੂੰ ਦਵਾਈ ਮਿਲ ਜਾਏ ਉਹ ਦੁਕਾਨ ਨਹੀਂ ਦੇਖੀ ਪਰ ਹਾਂ ਉਹ ਕਰਤਾਰਪੁਰ ਕਾਰਿਡੋਰ ਉਹ ਚੌੜੇ ਨੈਸ਼ਨਲ ਹਾਈਵੇਜ਼ ਉਹ ਤੁਹਾਡਾ ਜਿਹੜਾ ਲੁਧਿਆਣੇ ਦਾ ਜਮ ਲੱਗਦਾ ਸੀ ਉਹ ਜਮ ਵੀ ਬੰਦ ਹੋ ਗਏ ਤੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਕੰਮ ਸੀ ਉਹੀ ਕੰਮ ਹੋਏ ਨੇ ਸਟੇਟ ਗਵਰਨਮੈਂਟ ਦਾ ਤਾਂ ਕੋਈ ਕੰਮ ਹੀ ਨਹੀਂ ਹੋਇਆ ਤੇ ਇਸ ਕਰਕੇ ਮੈਂ ਬਾਰੀ-ਬਾਰੀ ਸਾਰਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਆ ਕਿ ਜਿਹੜਾ ਨਿਵਾਰਣ ਹੈ ਨਾ ਮੁਸੀਬਤਾਂ ਦਾ ਉਹ ਨਿਵਾਰਣ ਮੋਦੀ ਸਰਕਾਰ ਚੀ ਹੈ ਪਰ ਮੋਦੀ ਸਰਕਾਰ ਮੋਦੀ ਜੀ ਤੇ ਆਪੇ ਆਕੇ ਤੇ ਲੋਕਲ ਬਾਡੀ ਦਾ ਇਲੈਕਸ਼ਨ ਨਹੀਂ ਲਾੜਨਾ ਨਾ ਉਹ ਭਾਜਪਾ ਨੇ ਲਾੜਨਾ ਹੈ ਉਹ ਭਾਜਪਾ ਨੇ ਜਿਹੜਾ ਲੋਕਲ ਬਾਡੀ ਦਾ ਇਲੈਕਸ਼ਨ ਲਾੜਨਾ ਉਹਦੇ ਹੱਥ ਮਜ਼ਬੂਤ ਕਰਨ ਲਈ ਸੈਂਟਰਲ ਗਵਰਨਮੈਂਟ ਜੋ ਵੀ ਕਰ ਸਕਦੀ ਹੈ ਉਹਨਾਂ ਨੂੰ ਟ੍ਰੇਨਿੰਗ ਦਾ ਸਮਝਾਨ ਦਾ ਦਸਨ ਦਾ ਪ੍ਰੋਬਲਮ ਕਿਦਾ ਖਤਮ ਕਰਨੀ ਨੇ ਉਹ ਸਾਡਾ ਮੇਅਰ ਬਣੇਗਾ ਤੇ ਉੱਥੇ ਕੰਮ ਹੋਏਗਾ ਤੇ ਮੇਰੀ ਸਾਰੇ ਤੁਹਾਡੇ ਵੱਲੋਂ ਸਾਰਿਆਂ ਨੂੰ ਦੁਰਖਾਸਤ ਹੈ ਕੀ ਐਸ ਵਾਰੀ ਪਾਜਪਾ ਦਾ ਮੇਅਰ ਬਣਾਓ ਪਾਜਪਾ ਦੇ ਸਾਰੇ ਕੈਂਡੀਡੇਟਸ ਨੂੰ ਜਿਤਾਓ ਤਾਂ ਕਿ ਸੈਟਲ ਗਵਰਨਮੈਂਟ ਮਿਲਕੇ ਤੁਹਾਡੇ ਜਿਹੜੇ ਕੰਮ ਨੇ ਨਾ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਨੂੰ ਪੂਰਾ ਕਰ ਸਕੇ ਪਾਜਪਾ ਵਰਕਰਾਂ ਵੱਲੋਂ ਕੱਲ ਵੀ ਇਹ ਜਨਾਲਾ 'ਚ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਕੈਬਨਿਟ ਮੰਤਰੀ ਕੁਲਦੀ ਘੜੀਵਾਲ ਸਰਕਾਰ ਦੀ ਸ਼ਾਇਦ ਤੇ ਬਹੁਤ ਸਾਰੀਆਂ ਜੈਲੀ ਵੋਟਾਂ ਬਣਾ ਰਹੇ ਆ ਉਸ ਨੂੰ ਲੈ ਕੇ ਬੋਨੀਆ ਜਨਾਲਾ ਦੀ ਮਤਲਬ ਵੀ ਪ੍ਰੈਸ ਵਾਰਤਾ ਕੀਤੀ ਗਈ ਤੁਸੀਂ ਇਹ ਸਤੇ ਕੀ ਚਾਣਾ ਚਾਹੋਗੇ ਕਿਸ ਤਰੀਕੇ ਆਪਣੇ ਵਰਕਰਾਂ ਦਾ ਉੱਥੇ ਸਾਥ ਦਿੱਤਾ ਜਾ ਸਕੇ ਨਹੀਂ ਵਰਕਰਾਂ ਦਾ ਸਾਥ ਵੀ ਦਿੱਤਾ ਜਾ ਸਕਦਾ ਹੈ ਦੇ ਹੀ ਰਹੇ ਨੇ ਲੇਕਿਨ ਜਿਹੜੀ ਜਾਲੀ ਵੋਟਾਂ ਦਾ ਕੰਮ ਹੈ ਨਾ ਇਹ ਸਟੇਟ ਐਡਮਿਨਿਸਟ੍ਰੇਸ਼ਨ ਦੇ ਹੱਥ 'ਚ ਹੁੰਦਾ ਹੈ ਇਹ ਦਿੱਲੀ ਵੀ ਮੈਂ ਵੇਖਿਆ ਹੈ ਕਿ ਇਹ ਹੁਣ ਰੋਹਿੰਗਿਆ ਤੇ ਬਾਕੀ ਸਾਰੀ ਵੋਟਾਂ ਜਿਹੜੀ ਦਿੱਲੀ 'ਚ ਕੱਟ ਰਹੀ ਨੇ ਤੇ ਇਹ ਆ ਕੇ ਉਹਦਾ ਆਪੋਜੀਸ਼ਨ ਕਰ ਰਹੇ ਨੇ ਹੁਣ ਮੈਨੂੰ ਦੱਸੋ ਇੱਕ ਕਮਰੇ ਦਾ ਘਰ ਹੈ ਇਹ ਕਿਸੇ ਕੱਚੀ ਕਲੋਨੀ 'ਚ ਕੱਚੀ ਕਾਲਨੀ ਦੇ ਇੱਕ ਕਮਰੇ ਦੇ ਘਰ ਚ 250 ਵੋਟਾ ਨੇ ਉਹ ਬੰਦਾ ਇੱਕ ਦੇ ਉੱਤੇ ਇੱਕ ਵੀ ਬਿਠਾ ਦੇਉ ਨਾ ਤੇ ਤਾਂ ਵੀ ਉਸ ਕਮਰੇ 250 ਬੰਦੇ ਨਹੀਂ ਆ ਸਕਦੇ ਇਹੋ ਜਿਹਾ ਕੰਮ ਇਹਨਾਂ ਨੇ ਕਰਕੇ ਰੱਖੇ ਹੋਏ ਨੇ ਹੁਣ ਉਹ ਡਿਟੈਕਟ ਹੁੰਦੇ ਨੇ ਪਤਾ ਚੱਲਦਾ ਕਿ ਇਹਨਾਂ ਨੇ ਇਹਨਾਂ ਵੱਡਾ ਫਰਜ਼ੀ ਵਾਲਾ ਕੀਤਾ ਤੇ ਇਹ ਫਰਜ਼ੀ ਵਾਲਾ ਜਿੱਥੇ ਇਹ ਪਾਰ ਚ ਰਹਿਣਗੇ ਉੱਥੇ ਕਰਨਗੇ ਇਹਨਾਂ ਨੇ ਇੱਥੇ ਵੀ ਫਰਜ਼ੀ ਵਾਲਾ ਕੀਤਾ ਹੀ ਹੋਣਾ ਮੇਰੀ ਸਾਰਿਆਂ ਤੋਂ ਰਿਕੁਐਸਟ ਹੈ ਕਿ ਮੁਸਤਦੀ ਨਾਲ ਉਥੇ ਖਲੋ ਬੂਥਾਂ ਤੇ ਪੱਕੀ ਪਕੜ ਪਾਓ ਕਿਉਂਕਿ ਬੂਥਾਂ ਦੇ ਜਿਹੜੇ ਬੰਦੇ ਖਲੋਤੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡਾ ਬੰਦਾ ਕਿਹੜੇ ਪਾਸੇ ਰਹਿੰਦਾ ਹੈ ਕਿਹੜੇ ਪਾਸੇ ਨਹੀਂ ਰਹਿੰਦਾ ਜਿਹੜੀ ਫਰਜ਼ੀ ਵੋਟਾਂ ਬਣਾਉਂਦੀ ਤੇ ਉਥੇ ਵੋਟਾਂ ਪਵਾਉਣ ਦੀ ਗੱਲ ਕਰਨ ਤੇ ਸਾਡੀ ਬਾਕੀ ਐਡਮਿਨਿਸਟ੍ਰੇਸ਼ਨ ਦਾ ਸਾਥ ਲੈ ਕੇ ਉਹ ਪੁਲਿਸ ਦਾ ਬਾਕੀਆ ਦਾ ਐਡਮਿਨਿਸਟ੍ਰੇਸ਼ਨ ਦਾ ਸਾਥ ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨਾਂ ਨੂੰ ਰੋਕਣ ਵੋਟਾਂ ਫਰਜ਼ੀ ਨਾ ਪਾਣਦੇ ਹੋ ਨਾਮ ਨੋਮੀਨੇਸ਼ਨ ਦਾ ਕੁਤਰਾਮਲੇ ਉਸ ਤੋਂ ਬਾਅਦ ਜਿਹੜੇ ਨੋਮੀਨੇਸ਼ਨ ਕਾਫੀ ਜ਼ਿਆਦਾ ਜਿਹੜੇ ਗੱਦ ਕੀਤੇ ਗਏ ਨੇ ਇਹ ਨਹੀਂ ਤੱਕੇ ਸ਼ਾਇ ਤੇ ਦੱਸੀ ਜਾਂਦੀ ਜੀ ਨਹੀਂ ਤੱਕੇ ਸ਼ਾਇ ਤੇ ਚਾਰੇ ਪਾਸੇ ਤੱਕੇ ਸ਼ਾਇ ਤੇ ਨੋਮੀਨੇਸ਼ਨ ਹੋਏ ਕੰਮ ਹੋਏ ਸੜਕਾਂ ਦੀ ਗੰਦਗੀ ਹੋਏ ਪਾਣੀ ਗੰਦਾ ਹੋਏ ਕੂੜੇ ਦੇ ਢੇਰ ਹੋਣ ਸਕੂਲਾਂ 'ਚ ਬੱਚਿਆਂ ਨੂੰ ਕਿਤਾਬਾਂ ਨਾ ਮਿਲਣ ਹੋਣ 유ਨੀਫਾਰਮ ਦੇ ਸਵੈਟਰ ਆत्ता ਨਹੀਂ ਮਿਲene ਐਂ ਤੱਕੇ ਸ਼ਾਇ ਤੇ ਚਾਰੇ ਪਾਸੇ ਹੁਣ ਪਹਿਲੇ 1000 ਰੁਪਿਆ ਕਹਿਆ ਹੁਣ 1100 ਕਹੇ ਤੋ ਮੈਂ ਕਹਿੰਦੀ 2100 ਕਹੇ ਤੋ ਕੈਂਚ ਕੀ ਜਾਂਦਾ ਦੇਣਾ ਹੈ ਨਹੀਂ ਮੈਂ ਮੈਂ ਤਾਂ ਕਹਿ ਰਹੀ ਹਾਂ 1100 ਕਾਦੇ ਲੈ ਕੇ 11000 ਕਹਿ ਦਿੰਦੇ ਕਹਿਣਾ ਹੀ ਹੈ ਨਾ ਮੂੰਹ ਤੋਂ ਦੇਖੋ ਜ਼ਬਾਨ ਤੋਂ ਕੱਢਣਾ ਹੀ ਹੈ ਕੰਮ ਤੇੜਾ ਹੀ ਕਰਨਾ ਹੈ ਆਪਾਂ ਜਿਹੜਾ ਆਪਾਂ ਕਹਿੰਦੇ ਨੇ ਸੰਕਲਪ ਤੋਂ ਸਿੱਧੀ ਤਾਈ ਇੱਕ ਇੱਕ ਸ਼ਬਦ ਜਿਹੜਾ ਲਿਖਿਆ ਗਿਆ ਹੈ ਸੰਕਲਪ ਪੱਤਰ ਚ ਉਹ ਅਸੀਂ ਪੂਰਾ ਕਰਕੇ ਦੇਣਗੇ ਸਾਡਾ ਰਿਕਾਰਡ ਹੈ ਇਤਿਹਾਸ ਹੈ ਕਿ ਆਪਾਂ ਜਿਹੜਾ ਕਹਿੰਦੇ ਨੇ ਉਹ ਕਰਦੇ ਨੇ ਇਹਨਾਂ ਨੇ ਕੈਨਾ ਕੁਛ ਵੀ ਹੈ ਉਸ ਜ਼ਮਾਨ ਬਿਨਾ ਹੱਡੀ ਦੀ ਹੈ ਜੋ ਮਰਜ਼ੀ ਫਸਲ ਜਾਏਗੀ ਕੁਛ ਵੀ ਕਹਿ ਦੇਗੀ ਕੰਮ ਕਰਨੇ ਨਹੀਂ ਨੇ ਹੁਣ ਤੁਸੀਂ ਵੇਖ ਲੈਣਾ 1100 ਕਹੋ 11000 ਕਹਿ ਦਿਓ ਕੁਛ ਨਹੀਂ ਫੱਲੇ ਨਹੀਂ ਪਹਿਣਾ ਕਿਉਂਕਿ ਕੁਛ ਕਰਨਾ ਹੀ ਨਹੀਂ ਉਹ ਯਮਨਾ ਸਾਫ ਕਰਨ ਆਇਆ ਸੀ ਨਾ ਇਹਦਾ ਜਿਹੜਾ ਵੱਡਾ ਹੈ ਦਿੱਲੀ ਬੈਠਿਆ ਹੋਇਆ ਯਮਨਾ ਸਾਫ ਹੋ ਗਈ ਹੈ ਉੱਤੇ ਇਹਨੇ ਕਿਹਾ ਸੀ ਕਿ ਮੈਂ ਡੁਬਕੀ ਮਾਰਾਂਗਾ ਉਹ ਪਾਣੀ ਜਿੱਤੇ ਯਮਨਾ ਸਾਫ ਹੋਏਗੀ ਮੈਂ ਕਿਹਾ ਹੁਣ ਡੁਬਕੀ ਨਹੀਂ ਲੋਕਾਂ ਨੇ ਸੁੱਟ ਕੇ ਆਣਾ ਤੈਨੂੰ ਮੇਗਾ ਇੱਥੇ ਚਾਰੇ ਪਾਸੇ ਦੇਖੋ ਜਿਹੜਾ ਇਹਨਾਂ ਨੇ ਗੰਦਗੀ ਪਾਈ ਹੋਈ ਹੈ ਨਾ ਉਹ ਗੰਦਗੀ ਸਾਨੂੰ ਚੱਲਦੇ ਹੋਏ ਬੰਦੇ ਨੂੰ ਦਿਸ ਰਿਹਾ ਕਿ ਕੂੜਾ ਚੁੱਕਣ ਵਾਲੇ ਕੋਈ ਬੰਦੇ ਹੀ ਨਹੀਂ ਨੇ ਕੋਈ ਗੱਡੀ ਨਹੀਂ ਆ ਰਹੀ ਤੁਸੀਂ ਜਿਹੜੇ ਮੈਨੇਜਮੈਂਟ ਜਿਹਨੂੰ ਕਹਿੰਦੇ ਨੇ ਮੈਨੇਜਮੈਂਟ ਹੀ ਤੁਸੀਂ ਮਿਸ ਗਵਰਨੈਂਸ ਕਰਕੇ ਰੱਖਿਆ ਤੇ ਪੰਜਾਬ ਦੀ ਜਿਹੜੀ ਹਾਲਤ ਵਿਗਾੜਨ ਦਾ ਕੰਮ ਕੀਤਾ ਉਹ ਵੀ ਤੁਹਾਡੇ ਸਾਹਮਣੇ ਉਹ ਬਚਪਨ ਜਿਹੀ ਸੁੰਦਰ ਜੀ ਦਾਦਾ ਲਈ ਜ਼ਮੀਨ ਹੋ ਨਾ ਪਾਸ ਹੁੰਦੇ ਨੇ ਦਾਦਾ ਖਾਓ ਤੇ ਪੋਤਾ ਭਰੇ ਅੱਜ ਜਿੰਨੇ ਵੀ ਸਰਕਾਰ ਹੈ ਉਹ ਕਰਜ਼ੇ ਲੈ ਲੈ ਕੇ ਜਿਹੜੇ ਕੰਮ ਕਰ ਰਹੀ ਹੈ ਉਹ ਸਾਡੀ ਆਉਣ ਵਾਲੀ 2-3 ਪੀੜੀ ਨੇ ਭਰਨੇ ਪੈਣਗੇ ਕੋ ਫਰੀਜ ਕੁਝ ਵੀ ਨਹੀਂ ਹੈ ਜੀ ਤੁਸੀਂ ਜਿੱਥੋਂ ਉਧਾਰ ਲਓਗੇ ਉਹਨੂੰ ਅਗਲੀ ਜਨਰੇਸ਼ਨ ਅਗਲੀ ਜਨਰੇਸ਼ਨ ਨੇ ਪੂਰਾ ਕਰਨਾ ਹੈ ਕਹਾਂ ਜਾਓ ਤੇ ਦਾਦਾ ਕਹਿੰਦਾ ਇਹ ਮਕਾਨ ਬਣਾ ਦਿਓ ਮੇਰੀ ਆਉਣ ਵਾਲੀ ਪੀੜੀ ਨੂੰ ਜਾਏਗਾ ਐ ਸੁਗਾ ਤੇ ਮੇਰੀ ਹੁਣ ਉਹ ਤੁਸੀਂ ਮਕਾਨ ਆਪਣਾ ਬਣਾਓਗੇ ਤੇ ਜਿਹੜੀ ਸੜਕ ਬਿਜਲੀ ਪਾਣੀ ਦੇ ਬਿੱਲ ਨੇ ਨਾ ਉਹ ਤੁਹਾਡੇ ਪੋਤਿਆਂ ਦੇ ਪੋਤਿਆਂ ਨੇ ਭਰਨੇ ਨੇ ਇਹ ਇਹ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਆ ਮੈਂ ਉਹ ਕਿਸਾਨ ਵੀ ਦਰਨੇ ਤੇ ਬੈਠੇ ਹੋਏ ਉਹਦੇ ਬਾਰੇ ਕੀ ਕਹੋਗੇ ਅੱਜ ਤਿੰਨ ਘੰਟੇ ਲਈ ਰੇਲਾਂ ਵੀ ਜਾਣਕੀਆਂ ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ ਚਾਹਦੀ ਕਿਉਂਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਜਿਹੜੀ ਮੁਸ਼ਕਲਾਂ ਨੇ ਉਹ ਸਟੇਟ ਗਵਰਨਮੈਂਟ ਨੇ ਸਿੱਧੀ ਕਰਨੀ ਨੇ 3500 ਰੁਪਿਆ ਐਮਐਸਪੀ ਦਾ ਹਰਿਆਣਾ ਦੇ ਰਿਹਾ ਪੰਜਾਬ ਕਾ ਦੇ ਲਈ ਨਹੀਂ ਦਿੰਦਾ ਕੋ ਪੰਜਾਬ ਨੂੰ ਦੇ ਦੇ ਬਜ ਬਾਜਰੇ ਦਾ ਦੇਖ ਅਗਰੈਸਿਵ ਹੋਣ ਦਾ ਕੀ ਹੈ ਯਾਰ ਤੁਸੀਂ ਅਗਰੈਸਿਵ ਹੋਣ ਦਿਓ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹਨਾਂ ਤੋਂ ਅੱਜ ਦੇਖੋ ਸਰਕਾਰ ਚ ਜਿਹੜਾ ਬੰਦਾ ਰਿਹਾ ਹੈ ਉਹਨੂੰ ਹਿਸਾਬ ਦੇਣਾ ਹੈ ਉਹਨੂੰ ਆਪਣਾ ਰਿਪੋਰਟ ਕਾਰਡ ਦੇਣਾ ਹੈ ਇਹਨਾਂ ਤੋਂ ਬੋਲੋ ਇਹਨਾਂ ਤੋਂ ਆਪਾਂ ਸਾਰਿਆਂ ਨੇ ਮਿਲ ਕੇ ਇੱਕੋ ਗੱਲ ਕਰਨੀ ਹੈ ਕਿ ਹੁਣ ਕਿਨੇ ਕੀ ਕੀਤਾ ਕੀ ਕੀਤਾ ਛੱਡ ਦਿਓ ਨਾ ਇਲੈਕਸ਼ਨ ਲੋਕਲ ਬਾਡੀ ਦਾ ਹੈ ਤੁਸੀਂ ਲੋਕਲ ਬਾਡੀਜ਼ ਕਿੰਨਾ ਕੰਮ ਕੀਤਾ ਉਹਦਾ ਹਿਸਾਬ ਸਾਨੂੰ ਦੇ ਦਿਓ। ਰਿਪੋਰਟ ਕਾਰਡ ਤੁਹਾਡਾ ਚਾਹੀਦਾ ਹੈ ਕਿਉਂਕਿ ਸਰਕਾਰ ਤੁਸੀਂ ਰਹੇ ਹੋ। ਜਿਹੜਾ ਬੰਦਾ ਨਹੀਂ ਰਿਹਾ ਉਹਦਾ ਰਿਪੋਰਟ ਕਾਰਡ ਕਰ ਦੇ ਲਈ ਉਹਨੂੰ ਮੌਕਾ ਮਿਲੇਗਾ ਤੇ ਰਿਪੋਰਟ ਕਾਰਡ ਦੇਗਾ ਨਾ ਜਿਨ੍ਹਾਂ ਨੇ ਕੰਮ ਤੁਸੀਂ ਕੰਮ ਦਾ ਵਾਅਦਾ ਕੀਤਾ ਸੀ ਅੱਜ ਸਾਨੂੰ ਦਿਸਦਾ ਹੈ ਕਿ ਤੁਸੀਂ ਵਾਅਦਾ ਖਲਾਫਤ ਕੀਤੀ ਹੈ। ਕਿਸੇ ਦਾ ਕੋਈ ਥੇਲੇ ਦਾ ਕੰਮ ਨਹੀਂ ਕੀਤਾ ਤੇ ਹੁਣ ਤੁਸੀਂ ਰਿਪੋਰਟ ਕਾਰਡ ਦਿਓ। ਰਿਪੋਰਟ ਤੁਹਾਡੀ ਪੁੱਛਣੀ ਹੈ। ਪਟਕਾਮ ਦਾ ਕੋਸ਼ਿਸ਼ ਨਾ ਕਰੋ ਇਹਨੇ ਨਹੀਂ ਕੀਤਾ ਉਹਨੇ ਨਹੀਂ ਕੀਤਾ ਮੈਂ ਕਿਤੇ ਜਾਣਦੀ ਆ ਕੋਈ ਕਹੇ ਉਹ ਉਸ ਕਰਕੇ ਨਹੀਂ ਹੋਇਆ ਉਹ ਉਹ ਨਹੀਂ ਕਰ ਰਿਹਾ ਮੈਂ ਕਿਹਾ ਭਾਨੇਬਾਜ਼ੀ ਬੰਦ ਕਰੋ ਨਾ ਦੱਸੋ ਤੁਸੀਂ ਕੀ ਕੀਤਾ ਉਹ ਦੱਸ ਦਿਓ ਮੈਨੂੰ ਅੱਜ ਪੰਜਾਬ ਦੀ ਸਾਢੀ ਸਾਰੀ ਕੌਮ ਨੂੰ ਇਕੱਠੇ ਹੋ ਕੇ ਪੁੱਛਣਾ ਹੈ ਕਿ ਤੁਹਾਨੂੰ ਅਸੀਂ ਸਰਕਾਰ 'ਚ ਬਿਠਾਇਆ ਤੁਸੀਂ ਦੱਸੋ ਤੁਸੀਂ ਕੀ ਕੀਤਾ ਲੈ ਕੇ ਮੈਮ ਜਿਹੜਾ ਫਾਰਮਰ ਐਸਟੈਂਟ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਬਲਮ ਮੇਡਮ ਮੇਰੀ ਗੱਲ ਸੁਣੋ ਮੇਰੀ ਗੱਲ ਤਾਂ ਕਹਿ ਕੇ ਕੈਂਸਰ ਤੱਕ ਪਹੁੰਚ ਚੁੱਕੇ ਨੇ ਕਿ ਲੱਗਦਾ ਕਿ ਉਹਨਾਂ ਦੀ ਡੈਥ ਤਾਂ ਕਰੋਂਗੇ ਤੇ ਜਾਂ ਕੋਈ ਐਸਟਾ ਦੀ ਕਲੋਜ਼ ਹੋ ਜਾਏ ਤਾਂ ਕਿ ਪ੍ਰੋਬਲਮ ਹੋ ਸਕਦੀ ਹੈ ਬੀਜੇਪੀ ਨੂੰ ਵੀ ਲਗਾਤਾਰ ਪ੍ਰੋਟੈਸਟ ਕਰ ਰਹੇ ਦੇਖੋ ਮੇਰੀ ਗੱਲ ਸੁਣੋ ਰੱਬ ਸਾਰਿਆਂ ਨੂੰ ਲੰਬੀ ਉਮਰ ਦੇ ਰੱਬ ਸਾਰਿਆਂ ਦੇ ਘਰ ਪਰਿਵਾਰ ਨੂੰ ਠੀਕ ਰੱਖੇ ਐ ਤੇ ਮੈਂ ਈਸ਼ਵਰ ਤੋਂ ਪ੍ਰਾਰਥਨਾ ਕਰਦੀ ਆਂ ਬਾਕੀ ਜਿਹੜੀ ਰਾਜਨੀਤੀ ਹੈ ਪੋਲਿਟਿਕਸ ਹੈ ਉਹ ਚੱਲਦੀ ਰਹੇਗੀ ਉਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ ਕਿਉਂਕਿ ਇਲੈਕਸ਼ਨ ਜਿਹੜੇ ਨੇ ਨਾ ਉਹ ਲੋਕਲ ਇਲੈਕਸ਼ਨ ਨੇ ਮਿਊਨਿਸਪੈਲਟੀ ਦੇ ਇਲੈਕਸ਼ਨ ਨੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰਹਿ ਚੁੱਕੀ ਹੈ ਅੱਜ ਮੈਨੂੰ ਇਹ ਦੱਸ ਦਿਓ ਕੂੜੇ ਦੇ ਢੇਰ ਕਾਦੇ ਲਈ ਨਹੀਂ ਦੱਟਾਏ ਅੱਜ ਮੈਨੂੰ ਦੱਸੋ ਕਾਦੇ ਲਈ ਤੁਹਾਡੀ ਗੱਡੀਆਂ ਨਹੀਂ ਆਂਦੀਆਂ ਅੱਜ ਮੈਨੂੰ ਦੱਸੋ ਕਾਦੇ ਲਈ ਤੁਹਾਡੇ ਹਸਪਤਾਲਾਂ ਦਵਾਈਆਂ ਨਹੀਂ ਮਿਲਦੀਆਂ ਅੱਜ ਮੈਨੂੰ ਦੱਸੋ ਬੱਚਿਆਂ ਦੇ ਐਨੀ ਅੰਡਰ ਆ ਗਈ ਹੈ ਬੱਚਿਆਂ ਨੂੰ ਅੱत्ता स्क्ਵੈਟਰ ਕਾਦੇ ਲਈ ਨਹੀਂ ਮਿਲੇ ਉਹ ਪੈਸੇ ਕਿੱਥੇ ਗਏ ਨੇ ਅੱਜ ਮੈਨੂੰ ਦੱਸੋ ਨੋ ऑब्ਜੈਕਸ਼ਨ ਸਰਟੀਫਿਕੇਟ ਨਕਸ਼ਾ ਪਾਸ ਕਰਾਂ ਦੀ ਇਹਨਾਂ ਪ੍ਰਸ਼ਤਾਰ ਚਾਰ ਸਾਨੂੰ ਪੈਸੇ ਵੱਧ-ਵੱਧ ਕਰਕੇ ਕਾਦੇ ਲਈ ਦੇਣੇ ਪੈਂਦੇ ਨੇ ਤੇ ਸਾਡੇ ਕੰਮ ਨਹੀਂ ਹੁੰਦੇ ਅੱਜ ਤੁਹਾਡਾ ਜਵਾਬ ਦਾ ਕੰਮ ਹੈ ਅੱਜ ਦੱਸੋ ਇੱਥੇ ਜਿਹੜੇ ਟ੍ਰੈਫਿਕ ਜੈਮ ਲੱਗ ਰਹੇ ਨੇ ਉਹ ਸੜਕਾਂ ਟੁੱਟੀਆਂ ਹੋਈਆਂ ਨੇ ਪਾਣੀ ਤੇ ਸੀਵਰ ਦਾ ਪਾਣੀ ਕਾਦੇ ਲਈ ਮਿਕਸ ਹੋ ਕੇ ਆ ਰਿਹਾ ਹੈ ਪਾਣੀ ਦੀ ਸਮੱਸਿਆ ਤੁਸੀਂ ਕਦੋਂ ਠੀਕ ਕਰੋਗੇ ਅੱਜ ਸਵਾਲ ਉਹਨਾਂ ਤੋਂ ਪੁੱਛਣ ਦਾ ਟਾਈਮ ਹੈ ਬਾਕੀ ਕੋਈ ਹੋਰ ਗੱਲ ਨਹੀਂ ਸਬਜੈਕਟ ਨੂੰ ਡਾਇਵਰਟ ਹੀ ਨਹੀਂ ਕਰਨਾ ਸਬਜੈਕਟ ਅੱਜ ਦਾ ਜਿਹੜਾ ਸਬਜੈਕਟ ਹੈ ਉਹ ਮਿਸਪੈਲਟੀ ਦੇ ਇਲੈਕਸ਼ਨ ਨੇ ਮੈਮ ਲਾਸਟ ਟਾਈਮ ਜਦੋਂ ਭਾਜਪਾ ਦੇ ਮੇਅਰ ਬਰਨਸ ਕੋਸਟਰ ਦਾ ਕਾਲੀਦਾ ਦਾ ਸਮਝੋਤਾ ਸੀਗਾ ਕੀ ਇਨ ਫਿਊਚਰ ਕੋਈ ਪਲਾਨਿੰਗ ਹੈ ਕਿ ਕਾਲੀਦਾ ਦੇ ਨਾਲ ਕੋ ਹਾਰਡ ਕਲੈਬ੍ਰੇਸ਼ਨ ਹੋ ਸਕਦਾ ਹੈ ਮੇਰੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਹੋ ਜਿਹੀ ਕੋਈ ਚੀਜ਼ ਹੋਣ ਦੀ ਤੇ ਤੁਹਾਨੂੰ ਦੱਸ ਹੀ ਦੇਣੀ ਹੈ ਏ ਛੁਪਣ ਵਾਲੀ ਚੀਜ਼ਾਂ ਤੇ ਹੈ ਨਹੀਂ ਅੱਜ ਤਾਈਂ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਦੋਂ ਕੁਝ ਵੀ ਹੋਏਗਾ ਕੋਈ ਵੀ ਹੋਏਗਾ ਤੁਹਾਨੂੰ ਪਹਿਲਾਂ ਦੱਸ ਦਿੰਦਾ ਥੈਂਕ ਯੂ ਸਰ ਜੀ ਥੈਂਕ ਯੂ ਨਾਲ ਸਦਾ ਵਿਖੇ ਹੋਈ ਸੀ ਕੀਮਾ ਦੀ ਜੋ ਸਾਡੇ ਉਪ ਦੇਸ਼ ਨੇ ਪ੍ਰਦੇਸ਼ ਦੇ ਤੇ ਨਾਲ ਮੇਰੇ ਸਹਿਯੋਗੀ ਮਹਾਂ ਮੰਤਰੀ ਮਨੀਸ਼ ਜੀ ਔਰ ਮਨੀਸ਼ ਸ਼ੂਰ ਜੀ ਸਤਿ ਸ਼੍ਰੀ ਅਕਾਲ ਨਮਸਤੇ ਸਾਰਿਆਂ ਨੂੰ ਆ ਮੈਂ ਬੜੇ ਚੇ ਬੜੀ ਬਾਰੀ ਅੰਮ੍ਰਿਤਸਰ ਆਦੀ ਰਹੀ ਹਾਂ